ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਸੱਚੀ ਕਹਾਣੀ ਲੈ ਕੇ। ਇੱਕ ਕੁੜੀ ਜਿਹੜੀ ਕਿ ਪਹਿਲਾਂ ਕੈਨੇਡਾ ਗਈ ਹੁੰਦੀ ਆ, ਉਹਦੇ ਨਾਲ ਮੁੰਡਾ ਕੀ ਚਾਲ ਖੇਡਦਾ ਕੈਨੇਡਾ ਜਾਣ ਲਈ। ਉੱਥੇ ਜਾਣ ਤੋਂ ਬਾਅਦ ਆਪਦੇ ਮਾਂ-ਪਿਓ ਨੂੰ ਉੱਥੇ ਬੁਲਾਉਂਦਾ। ਮਾਂ-ਪਿਓ ਨੂੰ ਉੱਥੇ ਬੁਲਾਉਣ ਤੋਂ ਬਾਅਦ ਉਹ ਮੁੰਡਾ ਕੁੜੀ ਨਾਲ ਕੀ ਕਰਦਾ, ਤੁਸੀਂ ਬਈ ਸੋਚ ਵੀ ਨਹੀਂ ਸਕਦੇ। ਆਜੋ ਆਪਾਂ ਕਰਦੇ ਹਾਂ ਉਸ ਭੈਣ ਦੀ ਇਹ ਦਰਦਨਾਕ ਸਟੋਰੀ ਦੀ ਸ਼ੁਰੂਆਤ। ਜਿਹੜੀ ਇਹ ਕੁੜੀ ਹੁੰਦੀ ਆ ਬਈ, ਇਹ ਬਹੁਤ ਵਧੀਆ ਪੜ੍ਹੀ ਲਿਖੀ ਹੁੰਦੀ ਆ, ਪਰ ਬਾਹਲੀ ਜ਼ਿਆਦਾ ਸੋਹਣੀ ਤੇ ਸੁਨੱਖੀ ਨਹੀਂ ਹੁੰਦੀ। ਕੁੜੀ ਦਾ ਰੰਗ ਕਾਲਾ ਹੁੰਦਾ, ਯਾਨੀ ਕਿ ਸਾਵਲੇ ਤੋਂ ਵੀ ਥੋੜ੍ਹਾ ਜਿਹਾ ਰੰਗ ਕਾਲਾ ਹੁੰਦਾ। ਜਿਹੜਾ ਕੁੜੀ ਦਾ ਸਾਰਾ ਨਾਨਕਾ ਪਰਿਵਾਰ ਹੁੰਦਾ, ਉਹ ਸਾਰਾ ਕੈਨੇਡਾ ਦੇ ਵਿੱਚ ਸੈਟਲ ਹੁੰਦਾ ਬਹੁਤ ਸਾਲਾਂ ਤੋਂ। ਤਾਂ 2005 ਦੇ ਵਿੱਚ ਇਹ ਕੁੜੀ ਵੀ ਕੈਨੇਡਾ ਦੇ ਵਿੱਚ ਚਲੀ ਜਾਂਦੀ ਆ ਆਪਦੇ ਨਾਨਕੇ ਪਰਿਵਾਰ ਦੇ ਕੋਲ। ਨਾਨਕੇ ਪਰਿਵਾਰ ਦੇ ਕੋਲ ਜਾਣ ਤੋਂ ਬਾਅਦ ਉੱਥੇ ਵਿਚਾਰੀ ਆਪਦੀ ਮਿਹਨਤ ਮੁਸ਼ੱਕਤ ਕਰਦੀ ਆ, ਵਰਕ ਪਰਮਿਟ ਜਿਵੇਂ ਵੀ ਜੋ ਹਿਸਾਬ ਕਿਤਾਬ ਹੁੰਦਾ ਉਹ ਸਾਰਾ ਕਰਦੀ ਆ ਤੇ 5-6 ਸਾਲਾਂ ਬਾਅਦ ਇਹ ਕੁੜੀ PR ਹੋ ਜਾਂਦੀ ਆ। ਤੇ ਜਦੋਂ ਇਹ ਕੁੜੀ PR ਹੋ ਜਾਂਦੀ ਆ, ਫਿਰ 2012 ਦੇ ਵਿੱਚ ਇਹਦੇ ਵਿਆਹ ਦਾ ਫੈਸਲਾ ਕੀਤਾ ਜਾਂਦਾ ਵੀ ਹਾਂ, ਹੁਣ ਇਸ ਕੁੜੀ ਦਾ ਆਪਾਂ ਵਿਆਹ ਕਰੀਏ, ਕਿਉਂਕਿ ਕੁੜੀ ਦਾ ਮਾਂ ਪਿਓ ਵੀ ਉੱਥੇ ਪਹੁੰਚ ਚੁੱਕਿਆ ਸੀਗਾ। ਚਲੋ ਜੀ, ਇਸ ਤਰ੍ਹਾਂ ਗਾਂਹ ਦੀ ਗਾਂਹ ਰਿਸ਼ਤੇਦਾਰੀਆਂ ਦੇ ਵਿੱਚੋਂ ਦੱਸ ਪੈਂਦੀ ਆ, ਤਾਂ ਇੱਕ ਮੁੰਡੇ ਦਾ ਰਿਸ਼ਤਾ ਹੁੰਦਾ ਇਸ ਕੁੜੀ ਨੂੰ, ਜਿਹਦੇ ਕੋਲੇ 7 ਕੁ ਕਿੱਲੇ ਜ਼ਮੀਨ ਦੇ ਹੁੰਦੇ ਆ। ਪਰ ਜਿਹਨੇ ਬੰਦੇ ਨੇ ਰਿਸ਼ਤਾ ਕਰਾਇਆ ਸੀਗਾ, ਉਹ ਬੰਦਾ ਕਹਿੰਦਾ, ਤੁਸੀਂ ਜ਼ਮੀਨ ਨਾ ਦੇਖੋ, ਵੀ ਇਹ ਖਾਨਦਾਨ ਬਹੁਤ ਚੰਗਾ, ਪਰਿਵਾਰ ਬਹੁਤ ਚੰਗਾ, ਵੀ ਤੁਹਾਡੀ ਕੁੜੀ ਸਾਰੀ ਉਮਰ ਰਾਜ ਕਰੂਗੀ, ਨਾਲ ਤੁਹਾਡੀ ਕੁੜੀ ਨੇ ਕਿਹੜਾ ਪੰਜਾਬ ਆਉਣਾ, ਰਹਿਣਾ ਤਾਂ ਉਹਨੇ ਕੈਨੇਡਾ ਦੇ ਵਿੱਚ ਹੀ ਆ, ਤੇ ਉੱਥੇ ਹੀ ਚਲੋ ਮੁੰਡੇ ਨੂੰ ਲੈ ਜਾਊਗੀ, ਵੀ ਤੁਸੀਂ ਰਿਸ਼ਤਾ ਕਰ ਦਿਓ, ਵੀ ਪਰਿਵਾਰ ਬਹੁਤ ਚੰਗਾ। ਚਲੋ ਜੀ, 2012 ਦੇ ਵਿੱਚ ਰਿਸ਼ਤਾ ਪੱਕਾ ਹੁੰਦਾ ਤੇ 2013 ਦੇ ਵਿੱਚ ਕੁੜੀ ਦਾ ਉਸ ਮੁੰਡੇ ਦੇ ਨਾਲ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਕੁੜੀ ਇੱਥੇ ਪੰਜਾਬ ਰਹਿੰਦੀ ਆ 2-3 ਮਹੀਨੇ, ਉਸ ਤੋਂ ਬਾਅਦ ਉੱਧਰ ਚਲੀ ਜਾਂਦੀ ਆ। ਉਸ ਤੋਂ ਬਾਅਦ ਹੌਲੀ ਹੌਲੀ ਉਹ ਮੁੰਡਾ ਵੀ ਕੈਨੇਡਾ ਦੇ ਵਿੱਚ ਪਹੁੰਚ ਜਾਂਦਾ। ਜਦੋਂ ਉਹ ਮੁੰਡਾ ਉੱਥੇ ਪਹੁੰਚ ਜਾਂਦਾ ਤਾਂ ਉਹ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਕੁੜੀ ਦਾ ਬਹੁਤ ਸਤਿਕਾਰ ਕਰਦਾ, ਯਾਨੀ ਕਿ ਕੁੜੀ ਨੂੰ ਉਹ ਇਹ ਗੱਲ ਜਮਾਂ ਵੀ ਮਹਿਸੂਸ ਨਹੀਂ ਹੋਣ ਦਿੰਦਾ ਕਿ ਉਹ ਸੋਹਣੀ ਸੁਨੱਖੀ ਨਹੀਂ ਜਾਂ ਉਹ ਬਾਹਲੀ ਉੱਚੀ ਲੰਮੀ ਨਹੀਂ। ਕੁੜੀ ਨੂੰ ਇੰਨਾ ਕੁ ਪਿਆਰ ਕਰਦਾ ਕਿ ਕੁੜੀ ਉਹਨੂੰ ਰੱਬ ਮੰਨਣ ਲੱਗ ਜਾਂਦੀ ਹੈ ਕਿ ਮੇਰੇ ਜਿਹੋ ਜਿਹਾ ਘਰ ਵਾਲਾ ਮੇਰਾ, ਰੱਬ ਸਭ ਨੂੰ ਇਹੋ ਜਿਹੇ ਘਰ ਵਾਲੇ ਦੇਵੇ, ਵੀ ਐਡਾ ਚੰਗਾ ਮੁੰਡਾ, ਵੀ ਐਡਾ ਸੋਹਣਾ ਸੁਨੱਖਾ ਮੈਨੂੰ ਘਰ ਵਾਲਾ ਮਿਲ ਗਿਆ ਤੇ ਐਡਾ ਸਿਆਣਾ ਤੇ ਸਮਝਦਾਰ ਮਿਲ ਗਿਆ, ਇੰਨਾ ਪਿਆਰ ਤੇ ਇੱਜ਼ਤ ਕਰਨ ਵਾਲਾ ਮਿਲ ਗਿਆ। ਚਲੋ ਜੀ, 2 ਕੁ ਸਾਲਾਂ ਬਾਅਦ ਉਸ ਭੈਣ ਘਰੇ ਇੱਕ ਬੇਟਾ ਜਨਮ ਲੈਂਦਾ ਤੇ ਫਿਰ 2 ਕੁ ਸਾਲਾਂ ਦੀ ਫਿਰ ਗੈਪ ਪੈਂਦਾ ਤੇ ਫਿਰ ਇੱਕ ਧੀ ਜਨਮ ਲੈ ਲੈਂਦੀ ਹੈ। ਦੋ ਬੱਚੇ ਜਨਮ ਲੈ ਲੈਂਦੇ ਆ ਜੀ। ਜਦੋਂ ਬੱਚੇ ਹੁੰਦੇ ਆ, ਉਦੋਂ ਜਿਹੜਾ ਉਹ ਮੁੰਡਾ ਹੁੰਦਾ, ਉਹ ਆਪਦੇ ਮਾਂ ਪਿਓ ਨੂੰ ਵੀ ਉੱਥੇ ਬੁਲਾ ਲੈਂਦਾ, ਵੀ ਡਿਲੀਵਰੀ ਕਰਕੇ ਉਹ ਮੰਨ ਲਓ ਕਾਗਜ਼ ਪੱਤਰ ਲਾ ਕੇ ਨੂੰਹ ਆਪਦੇ ਸੱਸ ਸਹੁਰੇ ਨੂੰ ਉੱਥੇ ਬੁਲਾ ਲੈਂਦੀ ਆ। ਚਲੋ, ਜਦੋਂ ਸੱਸ ਸਹੁਰਾ ਉੱਥੇ ਆ ਜਾਂਦਾ, ਟੂਰਿਸਟ ਵੀਜ਼ੇ ਤੇ ਉੱਥੇ ਆ ਕੇ 6 ਮਹੀਨੇ ਰਹਿੰਦਾ, ਫਿਰ ਚਲਾ ਜਾਂਦਾ, ਫਿਰ ਆ ਜਾਂਦਾ। ਉਸ ਤੋਂ ਬਾਅਦ ਉਹਨਾਂ ਦਾ ਕੋਈ ਕੇਸ ਵਗੈਰਾ ਲਾ ਕੇ ਤੇ ਉਹਨਾਂ ਨੂੰ ਪੱਕੇ ਕਰਾ ਦਿੱਤਾ ਜਾਂਦਾ ਕੈਨੇਡਾ ਦੇ ਵਿੱਚ, ਉਹਨਾਂ ਨੂੰ PR ਦਵਾ ਦਿੱਤੀ ਜਾਂਦੀ ਹੈ। ਜਦੋਂ ਸੱਸ ਤੇ ਸਹੁਰਾ PR ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਉਹ ਮੁੰਡਾ ਹੁੰਦਾ, ਉਹ ਆਪਦੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦਾ ਬਈ। ਉਹ ਜਿੱਥੇ ਕੰਮ ਕਰਦਾ ਹੁੰਦਾ, ਉੱਥੇ ਕੋਈ ਕੁੜੀ ਕੰਮ ਕਰਦੀ ਹੁੰਦੀ ਆ, ਉਸ ਕੁੜੀ ਨਾਲ ਉਹ ਮੁੰਡੇ ਦੀ ਗੱਲਬਾਤ ਹੁੰਦੀ। ਤੇ ਮੁੜ ਕੇ ਉਹ ਰਾਤ ਨੂੰ ਵੀ ਘਰੇ ਕੰਮ ਤੋਂ ਬਹੁਤ ਲੇਟ ਆਉਣ ਲੱਗ ਗਿਆ। ਕੁੱਲ ਮਿਲਾ ਕੇ ਆਪਦੀ ਘਰਵਾਲੀ ਨੂੰ ਬਿਲਕੁਲ ਉਹ ਬੁਲਾਉਣ ਤੋਂ ਹਟ ਗਿਆ, ਆਪਦੇ ਬੱਚਿਆਂ ਨੂੰ ਬਸ ਮਾੜਾ ਮੋਟਾ ਬੁਲਾਉਣ ਲੱਗ ਗਿਆ। ਆਪਦੇ ਬੱਚਿਆਂ 'ਚ ਵੀ ਉਸ ਬੰਦੇ ਨੇ ਬਹੁਤ ਜ਼ਿਆਦਾ ਇੰਟਰਸਟ ਘਟਾ ਲਿਆ। ਪਰ ਘਰ ਵਾਲੀ ਵਿਚਾਰੀ ਨੂੰ ਨਹੀਂ ਪਤਾ ਸੀ ਵੀ ਸਾਰਾ ਕੁਝ ਕੀ ਚੱਲ ਰਿਹਾ। ਘਰ ਵਾਲੀ ਇਹ ਸੋਚ ਰਹੀ ਸੀ ਵੀ ਸ਼ਾਇਦ ਕੰਮ ਦਾ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਹੈ ਇਹਦੇ ਤੇ, ਤਾਂ ਕਰਕੇ ਇਦਾਂ ਕਰ ਰਿਹਾ, ਜਾਂ ਕੋਈ ਹੋਰ ਪੈਸੇ ਧੇਲੇ ਨੂੰ ਲੈ ਕੇ ਗੱਲ ਆ ਵੀ ਤਾਂ ਸ਼ਾਇਦ ਟੈਨਸ਼ਨ ਦੇ ਵਿੱਚ ਆ। ਉਹਨੇ ਮੰਨ ਲਓ ਇਸ ਗੱਲ ਨੂੰ ਇਗਨੋਰ ਕਰਤਾ ਵੀ ਇਹ ਇਦਾਂ ਕਿਉਂ ਕਰ ਰਿਹਾ। ਉਹਦੇ ਦਿਮਾਗ 'ਚ ਇਹ ਗੱਲ ਹੀ ਨਹੀਂ ਆਈ ਵੀ ਇਹਦਾ ਕਿਸੇ ਕੁੜੀ ਨਾਲ ਚੱਕਰ ਆ। ਚਲੋ, ਇਸ ਤਰ੍ਹਾਂ ਕਰਦਿਆਂ ਕਰਦਿਆਂ 2-3 ਮਹੀਨੇ ਲੰਘਦੇ ਆ। ਉਹਨਾਂ 2-3 ਮਹੀਨਿਆਂ ਦੇ ਵਿੱਚ ਉਹ ਕੁੜੀ ਆਪਦੇ ਸੱਸ ਸਹੁਰੇ ਨੂੰ ਕਹਿੰਦੀ ਆ ਵੀ ਇਹਦਾ ਸੁਭਾਅ ਬਹੁਤ ਚੇਂਜ ਹੋਇਆ ਪਿਆ, ਵੀ ਗੱਲ ਕੀ ਆ, ਵੀ ਮੈਂ ਇਹਨੂੰ ਕਈ ਵਾਰੀ ਪੁੱਛਿਆ ਵੀ ਗੱਲ ਕੀ, ਮੈਨੂੰ ਕੁਛ ਦੱਸਦਾ ਹੀ ਨਹੀਂਗਾ। ਤਾਂ ਸੱਸ ਸਹੁਰਾ ਕਹਿੰਦਾ, ਕੋਈ ਗੱਲ ਨਹੀਂ, ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਕਈ ਵਾਰੀ ਇਸ ਤਰ੍ਹਾਂ ਦਾ ਮੂਡ ਆਫ ਹੋ ਜਾਂਦਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਉਹ ਜੀ ਕਹਿੰਦੀ ਹੌਲੀ ਹੌਲੀ ਇਸ ਤਰ੍ਹਾਂ 6 ਮਹੀਨੇ ਹੋਰ ਗੁਜ਼ਰ ਜਾਂਦੇ ਆ ਤੇ ਕਹਿੰਦੀ ਇੱਕ ਦਿਨ ਕੀ ਹੁੰਦਾ ਕਿ ਮੈਂ ਵੈਸੇ ਹੀ ਇਹਦਾ ਫੋਨ ਇੱਕ ਦਿਨ ਫੜ ਲੈਂਦੀ ਆ, ਇਹਦੇ ਫੋਨ ਦੇ ਵਿੱਚ WhatsApp ਤੇ ਕਾਫੀ ਜ਼ਿਆਦਾ ਮੈਸੇਜ ਆਏ ਹੁੰਦੇ ਆ ਤੇ ਕਾਫੀ ਜ਼ਿਆਦਾ ਚੈਟ ਹੋਈ ਹੁੰਦੀ ਆ। ਸ਼ਾਇਦ ਹੋ ਸਕਦਾ ਉਹ ਚੈਟ ਉਹ ਡਿਲੀਟ ਕਰਨੀ ਭੁੱਲ ਗਿਆ ਹੋਵੇ। ਕਿ ਜਦੋਂ ਮੈਂ ਚੈਟ ਪੜ੍ਹਦੀ ਹਾਂ, ਉਹ ਇੱਕ ਕੁੜੀ ਦੀ ਚੈਟ ਹੁੰਦੀ ਆ ਤੇ ਮੈਂ ਉਹ ਨੰਬਰ ਇਹਦੇ ਫੋਨ ਚੋਂ ਕੱਢ ਲੈਂਦੀ ਆ। ਉਸ ਤੋਂ ਬਾਅਦ ਜਦੋਂ ਇਹ ਮੇਰੇ ਕੋਲ ਆ ਕੇ ਫੋਨ ਫੜ ਲੈਂਦਾ ਤੇ ਇਹ ਕਹਿੰਦੀ ਸਾਰਾ ਕੁਝ ਡਿਲੀਟ ਵਗੈਰਾ ਕਰ ਦਿੰਦਾ। ਚਲੋ ਜੀ, ਕਹਿੰਦੀ ਮੈਂ 2 ਦਿਨਾਂ ਬਾਅਦ ਉਸ ਨੰਬਰ ਤੇ ਫੋਨ ਕਰਦੀ ਹਾਂ, ਕੁੜੀ ਚੱਕਦੀ ਆ, ਮੈਂ ਫਿਰ ਕੱਟ ਦਿੰਦੀ ਹਾਂ, ਫਿਰ ਕੁੜੀ ਚੱਕਦੀ ਆ। ਫਿਰ ਮੈਂ ਕਹਿੰਦੀ ਇਹਨੂੰ ਹਾਰ ਕੇ ਪੁੱਛ ਲੈਂਦੀ ਹਾਂ ਵੀ ਤੁਸੀਂ ਹੈ ਕੌਣ? ਉਹ ਸਾਰਾ ਕੁਝ ਆਪਣੇ ਬਾਰੇ ਦੱਸਦੀ ਆ ਤੇ ਉਹ ਕਹਿੰਦੀ ਆ ਵੀ ਇਹ ਕਹਿੰਦੀ ਜਦੋਂ ਮੈਂ ਕਿਹਾ ਵੀ ਤੁਸੀਂ ਮੇਰੇ ਹਸਬੈਂਡ ਨਾਲ ਕਿਉਂ ਗੱਲ ਕਰਦੇ ਹੋ, ਤਾਂ ਉਹ ਕੁੜੀ ਕਹਿੰਦੀ ਵੀ ਤੇਰਾ ਹਸਬੈਂਡ ਮੇਰਾ ਜਸਟ ਫਰੈਂਡ ਆ। ਕਹਿੰਦੀ ਮੈਂ ਬੜਾ ਹੀ ਹੈਰਾਨ ਹੋਈ ਵੀ ਜਸਟ ਫਰੈਂਡ ਦਾ ਕੀ ਮਤਲਬ ਆ, ਵੀ ਦੋ ਬੱਚਿਆਂ ਦਾ ਉਹ ਬਾਪ ਆ, ਮੇਰੇ ਨਾਲ ਉਹ ਵਿਆਹਿਆ ਹੋਇਆ, ਤੇ ਜਸਟ ਫਰੈਂਡ ਦਾ ਕੀ ਮਤਲਬ ਆ? ਕਹਿੰਦੀ ਅੱਗੋਂ ਉਹ ਕੁੜੀ ਬੋਲੀ ਵੀ ਕਾਲੀਏ ਜੀਏ, ਐਵੇਂ ਜ਼ਿਆਦਾ ਨਾ ਬੋਲ, ਉਹ ਤਾਂ ਅੱਗੇ ਤੇਰੇ ਤੋਂ ਬਹੁਤ ਦੁਖੀ ਆ। ਕਹਿੰਦੀ ਜਦੋਂ ਮੈਂ ਆਹ ਵਰਡ ਉਹਦੇ ਮੂੰਹ ਚੋਂ ਸੁਣੇ, ਕਹਿੰਦੀ ਸਹੁੰ ਲੱਗੇ ਮੇਰੀ ਜਾਨ ਹੀ ਨਿਕਲ ਗਈ ਵੀ ਇਸ ਕੁੜੀ ਨੂੰ ਇਹ ਗੱਲ ਕਿਹਨੇ ਦੱਸੀ ਆ ਕਿ ਮੇਰਾ ਰੰਗ ਕਾਲਾ ਜਾਂ ਮੈਂ ਸੋਹਣੀ ਨਹੀਂ। ਕਹਿੰਦੀ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਮੇਰੇ ਹਸਬੈਂਡ ਨੇ ਉਹਦੇ ਨਾਲ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਸੀ, ਜਿਹੜੀ ਕੁੜੀ ਨੇ ਮੈਨੂੰ ਪੈਂਦਿਆਂ ਸਾਰ ਇਹ ਗੱਲ ਕਿਹਾ ਵੀ ਕਾਲੀਏ ਜੀ ਐਵੇਂ ਜ਼ਿਆਦਾ ਨਾ ਬੋਲ। ਕਹਿੰਦੀ ਚਲੋ ਜੀ, ਮੈਂ ਰੋਂਦੀ ਰੋਂਦੀ ਨੇ ਫੋਨ ਕੱਟਤਾ। ਮੈਂ ਹਫ਼ਤਾ ਘਰੇ ਕੋਈ ਗੱਲ ਨਹੀਂ ਕੀਤੀ। ਹਫ਼ਤੇ ਬਾਅਦ ਮੈਂ ਆਪਦੇ ਹਸਬੈਂਡ ਨੂੰ ਪੁੱਛਿਆ ਵੀ ਉਹ ਕੁੜੀ ਕੌਣ ਆ? ਕਹਿੰਦਾ ਮੇਰੇ ਹਸਬੈਂਡ ਕਹਿੰਦੀ ਮੇਰੇ ਨਾਲ ਕੰਮ ਤੇ ਲੱਗੀ ਆ, ਜੇ ਉਹ ਵੀ ਲਾਰੇ ਲੱਪੇ ਲਾ ਕੇ ਮੈਨੂੰ ਟਾਲ ਗਿਆ। ਕਹਿੰਦੀ ਉਸ ਤੋਂ ਬਾਅਦ ਮੈਂ ਆਪਦੇ ਸੱਸ ਸਹੁਰੇ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਇਹਦਾ ਕਿਸੇ ਕੁੜੀ ਨਾਲ ਰਿਲੇਸ਼ਨ ਆ, ਵੀ ਤੁਸੀਂ ਇਹਨੂੰ ਸਮਝਾਓ। ਕਹਿੰਦੀ ਅੱਗੋਂ ਮੇਰੀ ਸੱਸ ਬੋਲੀ, ਫਿਰ ਕੀ ਹੋ ਗਿਆ, ਇਹ ਆਜ਼ਾਦ ਮੁਲਕ ਨੇ, ਜੇ ਇੱਥੇ ਕਿਸੇ ਮੇਰੇ ਮੁੰਡੇ ਦੀ ਕੋਈ ਫਰੈਂਡ ਹੈਗੀ ਆ ਤਾਂ ਤੂੰ ਇਸ ਗੱਲ ਤੋਂ ਕੀ ਲੈਣਾ ਦੇਣਾ, ਤੂੰ ਆਪਦਾ ਕੰਮ ਕਰ, ਤੇਰੇ ਬੱਚੇ ਹੈਗੇ, ਤੂੰ ਸਾਂਭ ਆਪਦਾ, ਤੂੰ ਇਸ ਗੱਲ ਤੋਂ ਕੀ ਲੈਣਾ। ਚਲੋ ਜੀ, ਕਹਿੰਦੀ ਇਹ ਗੱਲ ਵੱਧਦੀ ਗਈ, ਵੱਧਦੀ ਗਈ। ਕਹਿੰਦੀ ਮੈਂ 6 ਮਹੀਨੇ ਹੋਰ ਚੁੱਪ ਕਰਕੇ ਕੱਢੇ ਵੀ ਚੱਲ ਘਰ ਖਰਾਬ ਨਾ ਹੋਵੇ। ਹੌਲੀ ਹੌਲੀ ਕਹਿੰਦੀ ਮੇਰੇ ਹਸਬੈਂਡ ਨੇ ਘਰੇ ਆਉਣਾ ਬਿਲਕੁਲ ਹੀ ਬੰਦ ਕਰਤਾ। ਹਫ਼ਤੇ 'ਚ ਇੱਕ ਦੋ ਵਾਰੀ ਮੇਰੇ ਘਰੇ ਆਇਆ ਕਰੇ, ਨਹੀਂ ਤੇ ਘਰੇ ਆਉਣਾ ਬਿਲਕੁਲ ਬੰਦ ਕਰਤਾ। ਕਹਿੰਦੀ ਉਹ ਫਿਰ ਗੱਲ ਮੈਨੂੰ ਵੀ ਹਜ਼ਮ ਨਹੀਂ ਸੀ ਹੋ ਰਹੀ।
ਕਹਿੰਦੀ ਫਿਰ ਇੱਕ ਦਿਨ ਮੈਂ ਜਦੋਂ ਇਹ ਘਰੇ ਆਇਆ ਤਾਂ ਕਹਿੰਦੀ ਮੈਂ ਰੂਮ ਦਾ ਡੋਰ ਬੰਦ ਕਰਨ ਤੋਂ ਬਾਅਦ ਇਹਨੂੰ ਪੁੱਛਿਆ ਵੀ ਤੂੰ ਗੱਲ ਦੱਸ, ਗੱਲ ਹੈਗੀ ਕੀ ਆ? ਤਾਂ ਅੱਗੋਂ ਜੋ ਮੇਰੇ ਹਸਬੈਂਡ ਦੀਆਂ ਗੱਲਾਂ ਮੈਨੂੰ ਮੇਰੇ ਘਰ ਵਾਲੇ ਨੇ ਕਹੀਆਂ, ਕਹਿੰਦੀ ਮੈਂ ਉਹ ਸੁਣ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ। ਕਹਿੰਦੀ ਮੇਰੇ ਘਰ ਵਾਲੇ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ, ਮੈਂ ਵਿਆਹ ਕਿਸੇ ਹੋਰ ਕੁੜੀ ਨਾਲ ਕਰਾਉਣਾ। ਕਹਿੰਦੀ ਜਦੋਂ ਮੈਂ ਕਾਰਨ ਪੁੱਛਿਆ ਵੀ ਕਾਰਨ ਦੱਸ ਵੀ ਕਿਉਂ, ਵੀ ਤੂੰ ਮੇਰੇ ਨਾਲ ਕਿਉਂ ਨਹੀਂ ਰਹਿਣਾ, ਤਾਂ ਉਹ ਮੁੰਡਾ ਕਹਿੰਦਾ ਤੂੰ ਮੈਨੂੰ ਪਸੰਦ ਹੀ ਨਹੀਂ, ਮੈਂ ਤੈਨੂੰ ਲਾਈਕ ਹੀ ਨਹੀਂ ਕਰਦਾ। ਕਹਿੰਦੀ ਮੈਂ ਮੰਨਦੀ ਹਾਂ ਠੀਕ ਆ, ਰੰਗ ਰੂਪ ਉਹ ਰੱਬ ਦੀ ਦੇਣ ਆ, ਮੈਂ ਸੋਹਣੀ ਸੁਨੱਖੀ ਨਹੀਂ ਸੀ, ਉੱਚੀ ਲੰਬੀ ਨਹੀਂ ਸੀ, ਪਰ ਜਦੋਂ ਮੈਂ ਘਰ ਵਾਲੇ ਨੂੰ ਪੁੱਛਿਆ ਵੀ ਜੇ ਮੈਂ ਤੈਨੂੰ ਪਸੰਦ ਹੀ ਨਹੀਂ ਸੀ ਫਿਰ ਤੂੰ ਮੇਰੇ ਨਾਲ ਵਿਆਹ ਹੀ ਨਾ ਕਰਾਉਂਦਾ, ਮੇਰੇ ਨਾਲ ਵਿਆਹ ਕਿਉਂ ਕਰਾਇਆ, ਦੋ ਬੱਚੇ ਕਿਉਂ ਪੈਦਾ ਕੀਤੇ, ਇੰਨੇ ਸਾਲ ਮੇਰੇ ਨਾਲ ਕਿਉਂ ਤੂੰ ਰਿਲੇਸ਼ਨ ਦੇ ਵਿੱਚ ਰਿਹਾ, ਜੇ ਤੈਨੂੰ ਮੈਂ ਪਸੰਦ ਹੀ ਨਹੀਂ ਸੀ ਤਾਂ ਫਿਰ ਤੂੰ ਮੇਰੇ ਨਾਲ ਰਿਹਾ ਕਿਉਂ? ਚਲੋ ਜੀ, ਅੱਗੋਂ ਕਹਿੰਦੀ ਉਸ ਤੋਂ ਬਾਅਦ ਉਹਨੂੰ ਕੋਈ ਗੱਲ ਨਹੀਂ ਆਈ, ਚੁੱਪ ਕਰਕੇ ਕਮਰੇ ਚੋਂ ਬਾਹਰ ਨਿਕਲ ਗਿਆ ਗੁੱਸੇ ਨਾਲ। ਕਹਿੰਦੀ ਉਸ ਤੋਂ ਬਾਅਦ ਮੈਂ ਸੱਸ ਸਹੁਰੇ ਕੋਲ ਬੈਠੀ, ਆਪਦੇ ਸੱਸ ਸਹੁਰੇ ਨੂੰ ਮੈਂ ਗੱਲ ਕਹੀ ਵੀ ਤੁਹਾਡਾ ਮੁੰਡਾ ਮੈਨੂੰ ਅੱਜ ਆਹ ਗੱਲ ਕਹਿ ਰਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ, ਮੈਂ ਕਿਸੇ ਹੋਰ ਕੁੜੀ ਨਾਲ ਵਿਆਹ ਕਰਾਉਣਾ। ਤਾਂ ਅੱਗੋਂ ਕਹਿੰਦੀ ਮੇਰਾ ਸਹੁਰਾ ਪਤਾ ਕੀ ਬੋਲਿਆ, ਭਾਈ ਜੇ ਉਹ ਵਿਆਹ ਕਰਾਉਂਦਾ ਤਾਂ ਕਰਾ ਲੈਣ ਦੇ, ਐਵੇਂ ਕੱਲ੍ਹ ਨੂੰ ਕੁਛ ਮੁੰਡਾ ਖਾ ਕੇ ਮਰ ਗਿਆ ਤਾਂ ਸਾਡਾ ਇੱਕ ਇੱਕ ਮੁੰਡਾ, ਸਾਡਾ ਘਰ ਉਜੜ ਜੂਗਾ। ਕਹਿੰਦੀ ਮੈਂ ਆਪਦੇ ਸਹੁਰੇ ਦੇ ਮੂੰਹ ਚੋਂ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਵੀ ਆਹ ਕੀ ਗੱਲ, ਇੱਕ ਪਿਓ ਨੇ ਆਪਦੇ ਪੁੱਤ ਨੂੰ ਸਮਝਾਉਣਾ ਹੁੰਦਾ ਵੀ ਕਾਕਾ ਤੇਰਾ ਵਿਆਹ ਹੋਇਆ, ਤੇਰੇ ਦੋ ਬੱਚੇ ਆ, ਵੀ ਤੂੰ ਗਾਂਹ ਮੂੰਹ ਮਾਰਦਾ ਫਿਰਦਾ। ਉੱਠ ਕੇ ਉਹੀ ਪਿਓ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਵਿਆਹ ਕਰਾਉਂਦਾ ਕਰਾ ਲੈਣ ਦੇ, ਐਵੇਂ ਘਰ ਦਾ ਉਜਾੜਾ ਨਾ ਹੋ ਜੇ, ਕਿਤੇ ਮੇਰਾ ਮੁੰਡਾ ਕੁਝ ਖਾ ਕੇ ਨਾ ਮਰ ਜੇ। ਕਹਿੰਦੀ ਉਸ ਤੋਂ ਬਾਅਦ ਮੇਰੀ ਸੱਸ ਬੋਲਦੀ ਹੈ, ਕਹਿੰਦੀ ਅੱਗੋਂ ਮੇਰੀ ਸੱਸ ਕਹਿੰਦੀ ਆ ਕਿ ਮੇਰਾ ਮੁੰਡਾ ਪਹਿਲੇ ਦਿਨ ਹੀ ਰੌਲਾ ਪਾਉਂਦਾ ਸੀਗਾ ਵੀ ਮੈਨੂੰ ਇਹ ਕੁੜੀ ਨਹੀਂ ਪਸੰਦ, ਇਹਦਾ ਰੰਗ ਕਾਲਾ, ਸੋਹਣੀ ਸੁਨੱਖੀ ਨਹੀਂ ਬਾਹਲੀ। ਕਹਿੰਦੀ ਪਰ ਸਾਨੂੰ ਵਿਚੋਲੇ ਨੇ ਇੰਨਾ ਕੁ ਜ਼ੋਰ ਪਾਇਆ, ਸਾਨੂੰ ਵਿਚੋਲੇ ਦੇ ਕਹਿਣ ਤੇ ਰਿਸ਼ਤਾ ਲੈਣਾ ਪੈ ਗਿਆ। ਕਹਿੰਦੀ ਉਸ ਤੋਂ ਬਾਅਦ ਮੈਂ ਸਾਰੀ ਕਹਾਣੀ ਸਮਝ ਚੁੱਕੀ ਸੀ ਵੀ ਨਾ ਤਾਂ ਇਹ ਵਿਚੋਲੇ ਦੇ ਕਹਿਣ ਤੇ ਰਿਸ਼ਤਾ ਲਿਆ ਗਿਆ ਤੇ ਨਾ ਹੀ ਮੇਰੇ ਵੱਲ ਦੇਖ ਕੇ ਰਿਸ਼ਤਾ ਲਿਆ ਗਿਆ, ਇਹ ਰਿਸ਼ਤਾ ਲਿਆ ਗਿਆ ਕੈਨੇਡਾ ਦੇ ਮੋਹ ਨੂੰ। ਇਹਨਾਂ ਨੇ ਸੋਚਿਆ ਵੀ ਹਾਂ ਕੁੜੀ ਉਧਰ PR ਆ, ਵੀ ਇੱਕ ਵਾਰੀ ਵਿਆਹ ਕਰਾ ਕੇ ਮੁੰਡਾ ਸਾਡਾ ਉਧਰ ਜਾ ਕੇ ਸੈੱਟ ਹੋ ਜਾਊਗਾ, ਵੀ ਉਧਰ ਅਸੀਂ PR ਹੋ ਜਾਵਾਂਗੇ, ਉਸ ਤੋਂ ਬਾਅਦ ਇਹਨੂੰ ਛੱਡ ਦਿਆਂਗੇ। ਉਹੀ ਗੱਲ ਇਹਨਾਂ ਨੇ ਸਾਫ਼ ਕੀਤੀ ਵੀ ਇੱਕ ਕੈਨੇਡਾ ਆਉਣ ਲਈ ਇੱਕ ਕੁੜੀ ਨੂੰ ਬਲੀ ਚਾੜ੍ਹਤਾ ਸਹੁਰਿਆਂ ਨੇ। ਮੁੰਡੇ ਨੇ ਉਹੀ ਮੁੰਡਾ ਪਹਿਲਾਂ ਲਿਆ ਲਿਆ ਕੇ ਗਿਫਟ ਦਿੰਦਾ ਸੀਗਾ, ਕਦੇ ਮੈਰਿਜ ਐਨੀਵਰਸਰੀ ਮਨਾਉਂਦਾ ਸੀ, ਕਦੇ ਉਸ ਕੁੜੀ ਦਾ ਬਰਥਡੇ ਮਨਾਉਂਦਾ ਸੀ, ਕੇਕ ਕੱਟਦਾ ਸੀ, ਕਾਹਦੇ ਲਈ ਸਾਰਾ ਕੁਝ ਕਰਦਾ ਸੀਗਾ? ਸਿਰਫ PR ਹੋਣ ਲਈ, ਸਿਰਫ ਆਪਦੇ ਪਰਿਵਾਰ ਨੂੰ ਕੈਨੇਡਾ ਦੇ ਵਿੱਚ ਸੈੱਟ ਕਰਨ ਲਈ। ਇਹੋ ਜਿਹੇ ਧੋਖੇਬਾਜ਼ ਲੋਕ ਵੀ ਹੈਗੇ ਆ ਬਈ, ਜਿਹੜੇ ਗੁਰੂ ਦੀ ਹਜ਼ੂਰੀ 'ਚ ਕਿਸੇ ਦੀ ਧੀ ਨਾਲ ਚਾਰ ਲਾਵਾਂ ਲੈਣ ਤੋਂ ਬਾਅਦ, 8-10 ਸਾਲ ਉਹਦੇ ਜਿਸਮ ਫਰੋਸ਼ੀ ਕਰਨ ਤੋਂ ਬਾਅਦ, ਦੋ ਬੱਚੇ ਪੈਦਾ ਕਰਨ ਤੋਂ ਬਾਅਦ ਫਿਰ ਕਹਿੰਦੇ ਆ ਸਾਨੂੰ ਤੂੰ ਪਸੰਦ ਨਹੀਂ। ਦੇਖੋ ਕਿੰਨਾ ਵੱਡਾ ਇੱਕ ਧੋਖਾ ਕੀਤਾ ਇੱਕ ਮੁੰਡੇ ਨੇ ਇੱਕ ਕੁੜੀ ਦੇ ਨਾਲ। ਕੀ ਜਦੋਂ ਤੂੰ ਵਿਆਹ ਕਰਾਇਆ ਤੈਨੂੰ ਉਦੋਂ ਨਹੀਂ ਦਿਸੀ ਵੀ ਉਹ ਕਾਲੇ ਰੰਗ ਦੀ ਸੀ ਜਾਂ ਸੋਹਣੀ ਸੁਨੱਖੀ ਨਹੀਂ ਸੀ? ਜਦੋਂ ਤੂੰ ਬੱਚੇ ਪੈਦਾ ਕੀਤੇ ਤੈਨੂੰ ਉਦੋਂ ਨਹੀਂ ਦਿਸੀ ਵੀ ਉਹ ਸੋਹਣੀ ਸੁਨੱਖੀ ਨਹੀਂ, ਕਾਲੇ ਰੰਗ ਦੀ ਹੈ? ਬਾਅਦ ਚ ਕਿਹਦੇ ਤੇ ਇਲਜ਼ਾਮ ਲਾਤਾ? ਸਾਰਾ ਵਿਚੋਲੇ ਤੇ, ਜੋ ਕਿ ਬਿਲਕੁਲ ਝੂਠ ਆ। ਵਿਚੋਲੇ ਦੇ ਕਹਿਣ ਤੇ ਬਾਈ ਜੀ ਰਿਸ਼ਤਾ ਕੋਈ ਨਹੀਂ ਲੈਂਦਾ ਹੁੰਦਾ ਵੀ ਹਾਂ ਵਿਚੋਲੇ ਨੇ ਕਹਿਤਾ ਵੀ ਹਾਂ ਕੋਈ ਨਹੀਂ ਤੁਸੀਂ ਰਿਸ਼ਤਾ ਲੈ ਲਓ, ਕੁੜੀ ਚੰਗੀ ਹੈ, ਕੁੜੀ ਚੰਗੀ। ਜਦੋਂ ਅਗਲੇ ਨੇ ਤੁਹਾਨੂੰ ਕੁੜੀ ਵਿਖਾ ਹੀ ਦਿੱਤੀ ਸੀਗੀ, ਚਲੋ ਠੀਕ ਆ, ਵਿਚੋਲੇ ਹੋਰ ਗੱਲਾਂ ਦੇ ਝੂਠ ਓਹਲੇ ਬਹੁਤ ਰੱਖ ਲੈਂਦੇ, ਕਿਸੇ ਦੇ ਕਰੈਕਟਰ ਬਾਰੇ ਓਹਲਾ ਰੱਖ ਲਿਆ ਜਾਂ ਜ਼ਮੀਨ ਜਾਇਦਾਦ ਬਾਰੇ ਓਹਲਾ ਰੱਖ ਲਿਆ, ਹੋਰ ਓਹਲੇ ਰਹਿ ਜਾਂਦੇ ਆ। ਜਦੋਂ ਇੱਕ ਕੁੜੀ ਤੁਹਾਨੂੰ ਸਾਹਮਣੇ ਬਿਠਾ ਕੇ ਦਿਖਾ ਦਿੱਤੀ ਆ, ਉਸ ਟਾਈਮ ਤੁਸੀਂ ਰੰਗ ਰੂਪ ਤਾਂ ਸਾਰਾ ਦੇਖ ਹੀ ਲਿਆ, ਉਹਦਾ ਕੱਦ ਕਾਠ ਵੀ ਤੁਸੀਂ ਦੇਖ ਲਿਆ। ਪਰ ਜਿਹੜੇ ਬੰਦੇ ਆਹ ਕੰਮ ਕਰਦੇ ਆ ਨਾ ਬਈ, ਇੱਕ ਮੰਨ ਲਓ ਬਾਹਰ ਦੀਆਂ ਕੰਟਰੀਆਂ ਜਾਣ ਵਾਸਤੇ ਇੱਕ ਵਾਰੀ ਰਿਸ਼ਤਾ ਭੱਜ ਕੇ ਲੈ ਲੈਂਦੇ ਆ ਵੀ ਕੋਈ ਗੱਲ ਨਹੀਂ, ਕੁੜੀ ਜਿਹੋ ਜਿਹੀ ਅੰਨ੍ਹੀ ਲੂਲੀ ਲੰਗੜੀ ਜਿਹੋ ਜਿਹੀ ਮਰਜ਼ੀ ਹੋਵੇ, ਆਪਾਂ ਤਾਂ ਬਾਹਰ ਹੀ ਜਾਣਾ। 8-10 ਸਾਲ ਉਹ ਮੁੰਡਾ ਉਸ ਕੁੜੀ ਦੇ ਨਾਲ ਰਿਹਾ, ਬੱਚੇ ਪੈਦਾ ਕੀਤੇ ਤੇ ਅੱਜ ਉਹ ਮੁੰਡਾ ਉੱਠ ਕੇ ਕਹਿ ਰਿਹਾ ਕਿ ਮੈਨੂੰ ਇਹ ਕੁੜੀ ਪਸੰਦ ਨਹੀਂ ਤੇ ਰੰਗ ਕਾਲਾ। ਸੱਸ ਕਹਿ ਰਹੀ ਅਸੀਂ ਵਿਚੋਲੇ ਦੇ ਕਹਿਣ ਤੇ ਰਿਸ਼ਤਾ ਲਿਆ ਸੀ, ਸਾਡੇ ਮੁੰਡੇ ਨੂੰ ਤਾਂ ਪਹਿਲਾਂ ਨਹੀਂ ਪਸੰਦ, ਸਾਡਾ ਮੁੰਡਾ ਰੌਲਾ ਪਾਉਂਦਾ ਸੀਗਾ। ਤਾਂ ਮੈਂ ਉਸ ਸੱਸ ਨੂੰ ਵੀ ਕਹਿਣਾ ਚਾਹੁੰਦਾ ਵੀ ਜੇ ਕੱਲ੍ਹ ਨੂੰ ਕੋਈ ਤੇਰੀ ਧੀ ਨੂੰ ਆਪਦੇ ਨਾਲ 10 ਸਾਲ ਰੱਖ ਕੇ, ਵਰਤ ਕੇ, ਯੂਜ਼ ਕਰਨ ਤੋਂ ਬਾਅਦ ਇਹ ਗੱਲ ਕਵੇ ਕਿ ਤੂੰ ਮੈਨੂੰ ਪਸੰਦ ਨਹੀਂ, ਦੱਸ ਤੇਰੇ ਦਿਲ ਤੇ ਕੀ ਬੀਤੂਗੀ। ਹੁਣ ਉਹ ਭੈਣ ਇੱਕੋ ਗੱਲ ਕਹਿੰਦੀ ਹੈ ਵੀ ਤਲਾਕ ਦੇਣਾ ਦੇ ਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਆ, ਨਾ ਤਾਂ ਮੈਂ ਪੈਸੇ ਮੰਗਦੀ ਆ, ਨਾ ਮੈਨੂੰ ਪੈਸੇ ਮੰਗਣ ਦੀ ਲੋੜ ਆ। ਉਹ ਕਹਿੰਦੀ ਸਿਰਫ ਜਿੰਨੇ ਸਾਲ ਇਹਨੇ ਮੈਨੂੰ ਹੰਢਾਇਆ, ਮੇਰੇ ਜਿਸਮ ਨੂੰ ਹੰਢਾਇਆ, ਓਨੇ ਸਾਲ ਇਹ ਆਪਦੀ ਭੈਣ ਨੂੰ ਮੇਰੇ ਭਰਾ ਦੇ ਘਰੇ ਭੇਜ ਦੇ, ਸਾਡਾ ਕੰਪਰੋਮਾਈਜ਼ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਥੋਂ ਤਲਾਕ ਲੈ ਲੈ, ਮੈਂ ਹੱਸ ਕੇ ਤਲਾਕ ਦੇਣ ਨੂੰ ਤਿਆਰ ਆ, ਪਰ ਜਿੰਨੇ ਸਾਲ ਇਹਨੇ ਮੇਰੇ ਜਿਸਮ ਨੂੰ ਹੰਢਾਇਆ, ਓਨੇ ਸਾਲ ਇਹਦੀ ਭੈਣ ਮੇਰੇ ਭਰਾ ਦੇ ਜਿਸਮ ਨਾਲ ਹੰਢਾਵੇ, ਮੈਂ ਫੇਰ ਮੰਨੂਗੀ। ਫੇਰ ਪਤਾ ਲੱਗੂਗਾ ਕਿ ਬੇਗਾਨੀ ਧੀ ਦੇ ਜਿਸਮ ਨਾਲ ਖੇਡਣਾ ਕੀ ਹੁੰਦਾ। ਕਿਸੇ ਨੂੰ ਇਹ ਗੱਲ ਕਹਿਣੀ ਵੀ ਤੂੰ ਸੋਹਣੀ ਨਹੀਂ, ਤੇਰਾ ਕੱਦ ਕਾਠ ਨਹੀਂ ਵਧੀਆ, ਫੇਰ ਪਤਾ ਲੱਗੂਗਾ, ਫਿਰ ਬਈ ਚੀਕਾਂ ਨਿਕਲ ਜਾਂਦੀਆਂ, ਰਾਤ ਨੂੰ ਨੀਂਦ ਨਹੀਂ ਆਉਂਦੀ। ਇਸ ਕਰਕੇ ਮੈਂ ਇਹ ਵੀਡੀਓ ਪਾਉਣ ਦਾ ਮਕਸਦ ਇੰਨਾ ਸੀਗਾ, ਦੇਖੋ ਭਰਾਵੋ, ਜੇ ਆਪਾਂ ਆਪਦੀ ਧੀ ਭੈਣ ਦਾ ਰਿਸ਼ਤਾ ਕਰ ਰਹੇ ਹਾਂ ਜਾਂ ਆਪਦੇ ਧੀ ਪੁੱਤ ਦਾ, ਆਪਦੇ ਮੁੰਡੇ ਦਾ ਰਿਸ਼ਤਾ ਕਰਦੇ ਹਾਂ, ਤਾਂ ਬਈ ਇਹ ਗੱਲ ਜ਼ਰੂਰ ਦੇਖਿਆ ਕਰੋ ਵੀ ਹਾਂ, ਕੁੜੀ ਦੇ ਮੁਕਾਬਲੇ ਮੁੰਡਾ ਹੈਗਾ ਜਾਂ ਮੁੰਡੇ ਦੇ ਮੁਕਾਬਲੇ ਕੁੜੀ ਹੈਗੀ ਆ। ਜੋੜੀ ਵੇਖ ਕੇ ਉਸ ਤੋਂ ਬਾਅਦ ਰਿਸ਼ਤਾ ਤੈਅ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਇੱਕ ਵਾਰੀ ਤਾਂ ਰਿਸ਼ਤਾ ਭੱਜ ਕੇ ਲੈ ਲੈਂਦੇ ਆ ਕੈਨੇਡਾ ਜਾਣ ਦੇ ਚੱਕਰਾਂ 'ਚ ਜਾਂ ਅਮਰੀਕਾ ਜਾਣ ਦੇ ਚੱਕਰਾਂ 'ਚ। ਜਦੋਂ ਉੱਥੇ ਜਾਂਦੇ ਆ, ਉੱਥੇ ਜਾ ਕੇ ਫਿਰ ਆਪਦੇ ਰੰਗ ਵਿਖਾਉਂਦੇ, ਜਦੋਂ ਰੰਗ ਬਰੰਗੀਆਂ ਉੱਥੇ ਹੋਰ ਵੇਖ ਲੈਂਦੇ ਆ, ਫਿਰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਰਿਸ਼ਤਾ ਕਰਨ ਤੋਂ ਪਹਿਲਾਂ, ਜਿਵੇਂ ਪੁਰਾਣੇ ਲੋਕ ਕਹਿੰਦੇ ਸੀ ਵੀ ਹਾਂ ਵੀ ਮੁੰਡੇ ਨਾਲ ਮਿਲਦੀ ਜੁਲਦੀ ਜੋੜੀ ਵਧੀਆ ਫੱਬ ਗਈ, ਪਹਿਲਾਂ ਜੋੜੀ ਬਣਾ ਲਿਆ ਕਰੋ, ਉਸ ਤੋਂ ਬਾਅਦ ਹੀ ਰਿਸ਼ਤੇ ਕਰਿਆ ਕਰੋ। ਨਾ ਕਿ ਹਾਂ ਵੀ ਕੁੜੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ ਤੇ ਮੁੰਡਾ ਭੋਰਾ ਵੀ ਸੋਹਣਾ ਨਹੀਂ, ਉਹ ਚੱਕ ਕੇ ਵਿਆਹ ਦਿੰਦੇ ਆ, ਫਿਰ ਅਗਲੀ ਬਾਹਰ ਜਾ ਕੇ ਰੰਗ ਵਟਾ ਜਾਂਦੀ, ਫਿਰ ਕਈ ਰੋਂਦੇ ਫਿਰਦੇ ਆ। ਜਾਂ ਕੁੜੀ ਨਹੀਂ ਸੋਹਣੀ, ਮੁੰਡਾ ਬਾਹਲਾ ਸੋਹਣਾ ਸੁਨੱਖਾ, ਰਿਸ਼ਤਾ ਹੋ ਜਾਂਦਾ, ਅਗਲਾ ਬਾਹਰ ਜਾ ਕੇ ਤੇ ਪੱਕਾ ਹੋਣ ਤੋਂ ਬਾਅਦ ਮਾਰਦਾ ਢੂਏ ਤੇ ਲੱਤ, ਹੋ ਗਿਆ, ਹੋ ਗਿਆ, ਜਿਵੇਂ ਇਸ ਮੁੰਡੇ ਨੇ ਕੀਤਾ। ਇਸ ਕਰਕੇ ਰਿਸ਼ਤਾ ਕਰਨ ਤੋਂ ਪਹਿਲਾਂ ਕੁੜੀ ਤੇ ਮੁੰਡੇ ਦਾ ਦੋਵਾਂ ਦਾ ਰੰਗ ਰੂਪ ਦੇਖ ਲਿਆ ਕਰੋ ਵੀ ਹਾਂ ਨੇੜੇ ਤੇੜੇ ਇੱਕ ਦੂਜੇ ਦੇ ਹੈਗੇ ਆ, ਉਸ ਤੋਂ ਬਾਅਦ ਰਿਸ਼ਤਾ ਤੈਅ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਇੱਥੇ ਬੜੇ ਹੱਥਾਂ ਤੇ ਹੱਥ ਮਾਰਦੇ ਫਿਰਦੇ ਆ ਬਾਹਰ ਜਾਣ ਲਈ, ਠੀਕ ਆ। ਉਸ ਟਾਈਮ ਤੇ ਅੰਨ੍ਹੀ ਲੂਲੀ ਲੰਗੜੀ ਕੁੜੀ ਬਿਲਕੁਲ ਨਹੀਂ ਵੇਂਹਦੇ। ਉਦੋਂ ਸਿਰਫ ਇਹਨਾਂ ਨੂੰ ਇਹ ਹੁੰਦਾ ਵੀ ਸਾਡਾ ਪੁੱਤ ਵਿਆਹਿਆ ਜਾਵੇ ਕੈਨੇਡਾ ਦੀ ਕੁੜੀ ਨਾਲ, ਸਾਡਾ ਪੁੱਤ ਉੱਧਰ ਜਾ ਵੜੇ, PR ਹੋ ਜੇ, ਸਾਰਾ ਪਰਿਵਾਰ ਸੈੱਟ ਹੋ ਜੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਦਿਸ ਪੈਂਦਾ ਕਿ ਬੇਗਾਨੀ ਧੀ ਸੋਹਣੀ ਨਹੀਂ, ਬੇਗਾਨੀ ਧੀ ਮਧਰੀ ਆ, ਫਿਰ ਕਮੀਆਂ ਇਹਨਾਂ ਨੂੰ ਦਿਸਣ ਲੱਗ ਜਾਂਦੀਆਂ ਨੇ। ਹਾਲਾਂਕਿ ਇਹਨਾਂ ਨੂੰ ਉਸ ਕੁੜੀ ਦਾ ਗੁਣ ਨਹੀਂ ਸੀ ਭੁੱਲਣਾ ਚਾਹੀਦਾ ਜਿਹੜੀ ਕੁੜੀ ਨੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਬਾਹਰ ਜਾ ਕੇ ਸੈੱਟ ਕੀਤਾ। ਇਹਨੇ ਆਪਦੀ ਇੰਨੇ ਸਾਲਾਂ ਦੀ ਮਿਹਨਤ ਦੀ ਕਮਾਈ ਇਹਨਾਂ ਨੂੰ ਖਵਾਈ ਤੇ ਅੱਜ ਉਹੀ ਸੱਸ ਸਹੁਰਾ ਕਹਿੰਦੇ ਵੀ ਸਾਡਾ ਪੁੱਤ ਮਰ ਜਾਊਗਾ, ਉਹਨੂੰ ਵਿਆਹ ਕਰਾ ਲੈਣ ਦਿਓ। ਦੇਖੋ ਕਿਹੋ ਜਿਹਾ ਜ਼ਮਾਨਾ ਆ ਗਿਆ। ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ, ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਹੋ ਸਕਦਾ ਕੋਈ ਆਪਦੇ ਪਰਿਵਾਰ ਨਾਲ ਧੋਖਾ ਕਰਨ ਬਾਰੇ ਸੋਚ ਰਿਹਾ ਹੋਵੇ ਤਾਂ ਉਹ ਟਲ ਜਾਓ ਇਸ ਕੰਮ ਤੋਂ ਬਈ, ਕਿਉਂਕਿ ਬੱਚਿਆਂ ਦਾ ਕੀ ਕਸੂਰ ਆ? ਜਿਹੜੇ ਦੋ ਬੱਚੇ ਪੈਦਾ ਹੋਏ ਆ ਹਨਾ, ਉਹਨਾਂ ਦਾ ਕੀ ਕਸੂਰ ਆ? ਨਾ ਉਹਨਾਂ ਨੂੰ ਸਾਰੀ ਉਮਰ ਮਾਂ ਦਾ ਪਿਆਰ ਮਿਲਣਾ, ਨਾ ਪਿਓ ਦਾ ਮਿਲਣਾ। ਉਹਨਾਂ ਦੀ ਜ਼ਿੰਦਗੀ ਤਾਂ ਖਰਾਬ ਹੋ ਗਈ ਹਨਾ। ਬਾਕੀ ਚਾਰ ਦਿਨ ਸ਼ੌਂਕ ਦੇ, ਉਹੀ ਕੁੱਤੇ ਭੌਂਕਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।